ਸਾਡੇ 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 ਧੀ ਪੁੱਤ ਹੈ ਜਿਹੜੇ ਜਿਹੜੇ ਕੋਈ ਮੰਗ ਮੰਗਣ ਆਏ ਆ, ਸਾਡੇ ਧੀ ਪੁੱਤ ਆ ਪੰਜਾਬ ਦੇ, ਸਾਡੇ ਕਿਸਾਨਾਂ ਚੋਂ ਆ, ਤੇ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਵੀ ਸਾਡੇ ਪਰਿਵਾਰ ਚੋਂ, ਸਾਡੇ ਧੀ ਪੁੱਤ
ਭੈਣਾਂ ਦੀ ਇੱਜ਼ਤ ਰੋਲੀ ਜਾਏ, ਇਹ ਕਿੱਥੇ ਆ? ਇਹ ਕਿੱਥੇ ਆ?
ਨਹੀਂ ਬਾਈ, ਇੱਕ ਮਿੰਟ ਛੋਟੀ ਜਿਹੀ ਗੱਲ ਦੇਖੋ ਜੀ, ਇਧਰੋਂ ਸਵਾਲ ਬਾਈ, ਦੋ ਮਿੰਟ, ਦੋ ਮਿੰਟ ਜੀ, ਮੈਂ ਇੱਕ ਮਿੰਟ ਗੱਲ ਸੁਣੀ।
ਨੇ। ਇੱਕ ਮਿੰਟ, ਮੇਰੀ ਗੱਲ ਕੀ ਹੈ, ਕਈ ਵਾਰ ਸਾਰਾ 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 ਦਿਨ ਬੰਦਾ ਜਦੋਂ ਖੜਾ ਰਹਿੰਦਾ ਹੈ, ਕਈ ਵਾਰ ਇਹੋ ਜਿਹੇ ਤਕਰਾਰ ਹੋ ਜਾਂਦੇ ਆ ਜਿਹਦੇ ਵਿੱਚ ਸਰਕਾਰ ਦਾ ਕੋਈ ਕਸੂਰ ਨਹੀਂ ਹੁੰਦਾ।
ਜਿਹੜੀ ਮੈਂ ਗੱਲ ਕਹਿ ਰਿਹਾ ਪਿੰਡ ਦੀ, ਤੁਸੀਂ ਗੱਲ ਹੀ ਨਹੀਂ ਸੁਣੀ ਜੀ। ਗੱਲ ਤਾਂ ਸੁਣੀ, ਗੱਲ ਗੱਲ ਸੁਣੋ ਜੀ। ਪਰ ਮੈਂ ਜਿਹੜੀ ਗੱਲ ਕਹਿ ਰਿਹਾ ਜੀ, ਕਮਰਾ ਕਿਹੜੇ ਸੰਨ 'ਚ ਬਣਿਆ, ਮੈਂ ਤੁਹਾਨੂੰ ਇਹ ਪੁੱਛਿਆ ਇੱਕ। ਦੂਸਰਾ ਜੀ, ਗੱਲ ਸੁਣੋ ਜੀ। ਨਹੀਂ ਜੀ, ਕਮਰੇ ਦੇ ਜਿਹੜਾ ਕੋਈ ਵੀ ਨੀਂਹ ਪੱਥਰ ਰੱਖਿਆ ਗਿਆ, ਉਹ ਕਿਹੜੀ ਪੰਚਾਇਤ 'ਚ ਬਣਿਆ, ਸਾਬਕਾ 'ਚ ਜਾਂ ਮੌਜੂ- ਮੌਜੂਦਾ 'ਚ? ਨਾ ਤਾਂ ਉਹਦੇ ਸਾਬਕਾ ਪੰਚਾਇਤ ਦਾ ਨਾਂ ਤੇ ਨਾ ਹੀ ਉਹਦੇ ਮੌਜੂਦਾ ਦਾ। ਮੈਨੂੰ ਇਹ ਦੱਸੋ, ਪੰਚਾਇਤਾਂ ਨਾਲ ਤੁਹਾਡਾ ਕੀ ਬਖਰੇਵਾਂ ਵੀ ਪੰਚਾਇਤਾਂ ਦਾ ਨਾਂ ਕਿਉਂ ਨਹੀਂ ਲਿਖ ਰਹੇ ਆਪਾਂ ਉਹਨਾਂ ਤੇ? ਮੈਨੂੰ ਬਸ ਇੰਨੀ ਗੱਲ ਦਾ ਜਵਾਬ ਚਾਹੀਦਾ।
ਨਹੀਂ ਨਹੀਂ, ਦਿੱਕਤ ਕੀ ਹੈ?
ਆਪਾਂ ਕਹਿੰਦੇ ਹੁੰਦੇ ਮਿਸਤਰੀਆਂ ਦਾ ਨਾਂ ਉੱਤੇ ਆਊ, ਆਪਾਂ ਗ੍ਰਾਮ ਪੰਚਾਇਤਾਂ ਨੂੰ ਲੋਕਤੰਤਰ ਦਾ ਘਾਣ ਦੇਖੋ ਜੀ।
ਨਹੀਂ, ਦੇਖੋ, ਇਸ ਸਕੂਲ ਇੱਕ ਇੱਕ ਤਾਂ ਜਿਹੜੀ ਸਕੂਲ ਦੇ ਖਾਤੇ 'ਚ ਗ੍ਰਾਂਟ ਆਉਂਦੀ ਹੁੰਦੀ ਹੈ, ਇੱਕ ਸਰਪੰਚ ਦੇ ਖਾਤੇ 'ਚ ਆਉਂਦੀ ਹੈ।
ਹਾਂ, ਦੇਖੋ, ਜਿਹੜੇ ਸਕੂਲ ਦੇ ਖਾਤੇ ਜਾਂਦੀ ਆ, ਉਹ ਨਾ MLA ਦੇ ਖਾਤੇ 'ਚ ਆਵੇ, ਨਾ ਸਰਪੰਚ ਦੇ ਖਾਤੇ 'ਚ ਆਵੇ।
ਜੇ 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 ਉਹ ਸਰ ਜੇ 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 ਸਰਪੰਚ ਦੇ ਖਾਤੇ 'ਚ ਗ੍ਰਾਂਟ ਆਈ ਹੈ ਤਾਂ ਤੇਰਾ ਨਾਂ ਭਾਵੇਂ ਮੈਨੂੰ ਦੁਬਾਰੇ ਪਵਾਉਣਾ ਪਏ ਜਾਂ ਮੌਜੂਦਾ ਦਾ ਪਾਉਣਾ ਪਵਾਉਂ।
ਹਾਂਜੀ, ਉਹ ਗ੍ਰਾਂਟ ਜੀ MLA ਦੇ ਖਾਤੇ 'ਚ ਵੀ ਨਹੀਂ ਆਈ, ਇਹ ਵੀ ਹੈਗਾ ਗਾ।
ਇੱਕ ਮਿੰਟ, ਇੱਕ ਮਿੰਟ।
ਫਿਰ MLA ਦੇ ਖਾਤੇ 'ਚ ਵੀ ਨਹੀਂ ਆਈ ਉਹ ਗ੍ਰਾਂਟ। ਦੱਸੋ, ਪੱਕਾ ਸ਼ੋਰ ਕਰ ਦੇ, ਮੈਂ ਪਿੰਡ ਮੂਹਰੇ ਖੜਾ ਜੀ, ਵੀ ਉਹ ਮੇਰੇ ਖਾਤੇ 'ਚ ਆਈ ਹੈ, ਆਪਾਂ ਗ੍ਰਾਂਟ ਦਿੱਤੀ ਹੈ ਤਾਂ ਆਪਾਂ ਦੇਣਦਾਰ ਹਾਂ ਜੀ ਇੱਥੇ, ਠੀਕ ਹੈ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹ ਖਜ਼ਾਨਾ ਮੰਤਰੀ ਦੇ ਖਾਤੇ 'ਚੋਂ ਆਈ ਹੈ, ਤੇ ਜਿਹੜਾ ਕਿ ਜਿਹੜਾ ਕਿ ਜਿਹੜਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਦੇ ਨਾਲ, ਮੇਰੀ ਗੱਲ ਸੁਣੋ ਇੱਕ ਮਿੰਟ, ਤੇ ਹਰਜੋਤ ਸਿੰਘ ਦੇ ਉਦਮਾਂ ਕਰਕੇ, ਠੀਕ ਹੈ, ਉਹ ਗ੍ਰਾਂਟ ਆਈ ਹੈ।
ਹਾਂਜੀ, ਨਹੀਂ ਜੀ, ਪੰਚਾਇਤਾਂ ਨਾਲ ਬਖਰੇਵਾਂ ਇਹ ਜੀ, ਧੱਕਾ ਕੀਤਾ ਜਾ ਰਿਹਾ ਪੰਚਾਇਤਾਂ ਨਾਲ। ਪਰ ਉਹ MLA ਦੇ ਖਾਤੇ 'ਚ ਵੀ ਨਹੀਂ ਆਈ ਤੇ ਉਹ ਸਰਪੰਚ ਦੇ ਖਾਤੇ 'ਚ ਵੀ ਨਹੀਂ ਆਈ ਜੀ।
ਸਾਡੇ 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 ਧੀ ਪੁੱਤ ਹੈ ਜਿਹੜੇ ਜਿਹੜੇ ਕੋਈ ਮੰਗ ਮੰਗਣ ਆਏ ਆ, ਸਾਡੇ ਧੀ ਪੁੱਤ ਆ ਪੰਜਾਬ ਦੇ, ਸਾਡੇ ਕਿਸਾਨਾਂ ਚੋਂ ਆ, ਤੇ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਵੀ ਸਾਡੇ ਪਰਿਵਾਰ ਚੋਂ, ਸਾਡੇ ਧੀ ਪੁੱਤ
ਭੈਣਾਂ ਦੀ ਇੱਜ਼ਤ ਰੋਲੀ ਜਾਏ, ਇਹ ਕਿੱਥੇ ਆ? ਇਹ ਕਿੱਥੇ ਆ?
ਨਹੀਂ ਬਾਈ, ਇੱਕ ਮਿੰਟ ਛੋਟੀ ਜਿਹੀ ਗੱਲ ਦੇਖੋ ਜੀ, ਇਧਰੋਂ ਸਵਾਲ ਬਾਈ, ਦੋ ਮਿੰਟ, ਦੋ ਮਿੰਟ ਜੀ, ਮੈਂ ਇੱਕ ਮਿੰਟ ਗੱਲ ਸੁਣੀ।
ਨੇ। ਇੱਕ ਮਿੰਟ, ਮੇਰੀ ਗੱਲ ਕੀ ਹੈ, ਕਈ ਵਾਰ ਸਾਰਾ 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 ਦਿਨ ਬੰਦਾ ਜਦੋਂ ਖੜਾ ਰਹਿੰਦਾ ਹੈ, ਕਈ ਵਾਰ ਇਹੋ ਜਿਹੇ ਤਕਰਾਰ ਹੋ ਜਾਂਦੇ ਆ ਜਿਹਦੇ ਵਿੱਚ ਸਰਕਾਰ ਦਾ ਕੋਈ ਕਸੂਰ ਨਹੀਂ ਹੁੰਦਾ।
ਜਿਹੜੀ ਮੈਂ ਗੱਲ ਕਹਿ ਰਿਹਾ ਪਿੰਡ ਦੀ, ਤੁਸੀਂ ਗੱਲ ਹੀ ਨਹੀਂ ਸੁਣੀ ਜੀ। ਗੱਲ ਤਾਂ ਸੁਣੀ, ਗੱਲ ਗੱਲ ਸੁਣੋ ਜੀ। ਪਰ ਮੈਂ ਜਿਹੜੀ ਗੱਲ ਕਹਿ ਰਿਹਾ ਜੀ, ਕਮਰਾ ਕਿਹੜੇ ਸੰਨ 'ਚ ਬਣਿਆ, ਮੈਂ ਤੁਹਾਨੂੰ ਇਹ ਪੁੱਛਿਆ ਇੱਕ।
ਤੋ
ਦੂਸਰਾ ਜੀ, ਗੱਲ ਸੁਣੋ ਜੀ। ਨਹੀਂ ਜੀ, ਕਮਰੇ ਦੇ ਜਿਹੜਾ ਕੋਈ ਵੀ ਨੀਂਹ ਪੱਥਰ ਰੱਖਿਆ ਗਿਆ, ਉਹ ਕਿਹੜੀ ਪੰਚਾਇਤ 'ਚ ਬਣਿਆ, ਸਾਬਕਾ 'ਚ ਜਾਂ ਮੌਜੂ- ਮੌਜੂਦਾ 'ਚ? ਨਾ ਤਾਂ ਉਹਦੇ ਸਾਬਕਾ ਪੰਚਾਇਤ ਦਾ ਨਾਂ ਤੇ ਨਾ ਹੀ ਉਹਦੇ ਮੌਜੂਦਾ ਦਾ। ਮੈਨੂੰ ਇਹ ਦੱਸੋ, ਪੰਚਾਇਤਾਂ ਨਾਲ ਤੁਹਾਡਾ ਕੀ ਬਖਰੇਵਾਂ ਵੀ ਪੰਚਾਇਤਾਂ ਦਾ ਨਾਂ ਕਿਉਂ ਨਹੀਂ ਲਿਖ ਰਹੇ ਆਪਾਂ ਉਹਨਾਂ ਤੇ? ਮੈਨੂੰ ਬਸ ਇੰਨੀ ਗੱਲ ਦਾ ਜਵਾਬ ਚਾਹੀਦਾ।
ਨਹੀਂ ਨਹੀਂ, ਦਿੱਕਤ ਕੀ ਹੈ?
ਆਪਾਂ ਕਹਿੰਦੇ ਹੁੰਦੇ ਮਿਸਤਰੀਆਂ ਦਾ ਨਾਂ ਉੱਤੇ ਆਊ, ਆਪਾਂ ਗ੍ਰਾਮ ਪੰਚਾਇਤਾਂ ਨੂੰ ਲੋਕਤੰਤਰ ਦਾ ਘਾਣ ਦੇਖੋ ਜੀ।
ਨਹੀਂ, ਦੇਖੋ, ਇਸ ਸਕੂਲ ਇੱਕ ਇੱਕ ਤਾਂ ਜਿਹੜੀ ਸਕੂਲ ਦੇ ਖਾਤੇ 'ਚ ਗ੍ਰਾਂਟ ਆਉਂਦੀ ਹੁੰਦੀ ਹੈ, ਇੱਕ ਸਰਪੰਚ ਦੇ ਖਾਤੇ 'ਚ ਆਉਂਦੀ ਹੈ।
ਹਾਂ, ਦੇਖੋ, ਜਿਹੜੇ ਸਕੂਲ ਦੇ ਖਾਤੇ ਜਾਂਦੀ ਆ, ਉਹ ਨਾ MLA ਦੇ ਖਾਤੇ 'ਚ ਆਵੇ, ਨਾ ਸਰਪੰਚ ਦੇ ਖਾਤੇ 'ਚ ਆਵੇ।
ਜੇ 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 ਉਹ ਸਰ ਜੇ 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 ਸਰਪੰਚ ਦੇ ਖਾਤੇ 'ਚ ਗ੍ਰਾਂਟ ਆਈ ਹੈ ਤਾਂ ਤੇਰਾ ਨਾਂ ਭਾਵੇਂ ਮੈਨੂੰ ਦੁਬਾਰੇ ਪਵਾਉਣਾ ਪਏ ਜਾਂ ਮੌਜੂਦਾ ਦਾ ਪਾਉਣਾ ਪਵਾਉਂ।
ਹਾਂਜੀ, ਉਹ ਗ੍ਰਾਂਟ ਜੀ MLA ਦੇ ਖਾਤੇ 'ਚ ਵੀ ਨਹੀਂ ਆਈ, ਇਹ ਵੀ ਹੈਗਾ ਗਾ।
ਇੱਕ ਮਿੰਟ, ਇੱਕ ਮਿੰਟ।
ਫਿਰ MLA ਦੇ ਖਾਤੇ 'ਚ ਵੀ ਨਹੀਂ ਆਈ ਉਹ ਗ੍ਰਾਂਟ। ਦੱਸੋ, ਪੱਕਾ ਸ਼ੋਰ ਕਰ ਦੇ, ਮੈਂ ਪਿੰਡ ਮੂਹਰੇ ਖੜਾ ਜੀ, ਵੀ ਉਹ ਮੇਰੇ ਖਾਤੇ 'ਚ ਆਈ ਹੈ, ਆਪਾਂ ਗ੍ਰਾਂਟ ਦਿੱਤੀ ਹੈ ਤਾਂ ਆਪਾਂ ਦੇਣਦਾਰ ਹਾਂ ਜੀ ਇੱਥੇ, ਠੀਕ ਹੈ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹ ਖਜ਼ਾਨਾ ਮੰਤਰੀ ਦੇ ਖਾਤੇ ਚੋਂ ਆਈ ਹੈ, ਤੇ ਜਿਹੜਾ ਕਿ ਜਿਹੜਾ ਕਿ ਜਿਹੜਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਦੇ ਨਾਲ, ਮੇਰੀ ਗੱਲ ਸੁਣੋ ਇੱਕ ਮਿੰਟ, ਤੇ ਹਰਜੋਤ ਸਿੰਘ ਦੇ ਉਦਮਾਂ ਕਰਕੇ, ਠੀਕ ਹੈ, ਉਹ ਗ੍ਰਾਂਟ ਆਈ ਹੈ।
ਹਾਂਜੀ, ਨਹੀਂ ਜੀ, ਪੰਚਾਇਤਾਂ ਨਾਲ ਬਖਰੇਵਾਂ ਇਹ ਜੀ, ਧੱਕਾ ਕੀਤਾ ਜਾ ਰਿਹਾ ਪੰਚਾਇਤਾਂ ਨਾਲ। ਪਰ ਉਹ MLA ਦੇ ਖਾਤੇ 'ਚ ਵੀ ਨਹੀਂ ਆਈ ਤੇ ਉਹ ਸਰਪੰਚ ਦੇ ਖਾਤੇ 'ਚ ਵੀ ਨਹੀਂ ਆਈ ਜੀ।